Jagbani ਤੁਸੀਂ ਦੇਖ ਰਹੇ ਹੋ। ਸਰਦਾਰ ਫੌਜਾ ਸਿੰਘ ਉਹਨਾਂ ਦੇ ਘਰ ਵਿੱਚ ਅਸੀਂ ਵਿਹੜੇ 'ਚ ਹਾਂ। ਅੰਤਿਮ ਵਿਦਾਇਗੀ ਉਹਨਾਂ ਦੀ ਥੋੜੀ ਜੀ ਇੱਥੋਂ ਉਹਨਾਂ ਦੀ ਜਿਹੜੀ ਆ ਯਾਤਰਾ, ਜਿਹੜੀ ਅੰਤਿਮ ਯਾਤਰਾ ਸ਼ੁਰੂ ਹੋਏਗੀ। ਹਰ ਜਿਹੜੀ ਨਾਮਵਰ ਸ਼ਖਸੀਅਤ ਹੈ ਇਸ ਏਰੀਏ ਦੀ, ਪੂਰੀ ਦੁਨੀਆ ਦੀ ਇੱਥੇ ਪਹੁੰਚ ਰਹੀ ਹੈ। ਫਿਲਹਾਲ ਜਲੰਧਰ ਕੈਂਟ ਤੋਂ ਅਕਾਲੀ ਦਲ ਦੇ ਲੀਡਰ ਜਿਹੜੇ ਨੇ, ਜਿਹੜੇ ਇੰਚਾਰਜ ਨੇ, ਹਲਕਾ ਇੰਚਾਰਜ ਉੱਥੇ ਦੇ, ਹਰਜਾਪ ਸਿੰਘ ਸੰਘਾ ਮੇਰੇ ਨਾਲ ਨੇ। ਪਹਿਲਾਂ ਤਾਂ ਕੀ ਚੱਲਦਾ ਆ, ਇਹ ਪਹਿਲੀ ਥਾਟ ਜਿਹੜੀ ਆ ਦਿਮਾਗ ਦੇ ਵਿੱਚ ਕੀ ਹੈ?
ਦੇਖੋ, ਅੱਖਾਂ ਨਮ ਨੇ, ਦਿਲ ਨਮ ਹੈ। ਇੱਕ ਬਹੁਤ ਸਤਿਕਾਰਯੋਗ ਸ਼ਖਸੀਅਤ, 114 ਸਾਲ ਦੇ ਬਜ਼ੁਰਗ, ਜਿਨ੍ਹਾਂ ਨੇ ਸਿੱਖੀ ਸੇਵਕੀ ਵਾਸਤੇ, ਪੰਥ ਵਾਸਤੇ, ਪੰਜਾਬ ਵਾਸਤੇ ਬਹੁਤ ਕੁਝ ਕਰਿਆ। ਕਿਵੇਂ ਇਨਸਪਾਇਰ ਕਰਿਆ ਇੱਕ ਟ੍ਰੈਜੇਡੀ ਚੋਂ ਉੱਠ ਕੇ, ਆਪਦੀ ਪਰਸਨਲ ਟ੍ਰੈਜੇਡੀ ਚੋਂ ਉੱਠ ਕੇ, ਜਦੋਂ ਲੋਕੀ ਹਾਰ ਮੰਨ ਜਾਂਦੇ ਆ, ਜਦੋਂ ਸਾਰਾ ਦਿਲ ਛੱਡ ਜਾਂਦੇ ਆ, ਉੱਥੋਂ ਉੱਠ ਕੇ 114 ਸਾਲ ਤੱਕ ਹਜੇ ਵੀ ਕਹਿੰਦੇ ਵੀ ਪੂਰੇ ਦੌੜਾਕ ਕਾਇਮ ਸੀ, ਮੈਰਾਥਨ ਰੇਸਾਂ ਕਰੀਆਂ। 114 ਸਾਲ ਦੀ ਉਮਰ ਦੇ ਵਿੱਚ ਤੁਸੀਂ ਦੇਖੋ ਕਿੰਨੇ ਲੋਕਾਂ ਲਈ ਇਹ ਇਨਸਪੀਰੇਸ਼ਨ ਹੈ, ਜਿਹੜੇ ਆਪਾਂ 40, 45, 50 ਸਾਲ ਵਾਲੇ ਵੀ ਕਹਿਣ ਲੱਗ ਜਾਂਦੇ ਵੀ ਸਾਡੀ ਬੱਸ ਹੋ ਗਈ, ਵੀ ਕਿੱਦਾਂ ਬਜ਼ੁਰਗਾਂ ਨੇ ਇੱਕ ਲੀਹ ਮਿੱਥ ਦਿੱਤੀ, ਇੱਕ ਪਿੰਡੋਂ ਉੱਠ ਕੇ ਸਾਰੇ ਜੱਗ ਦੇ ਵਿੱਚ ਆਪਦਾ ਪੱਗ ਬੰਨ੍ਹ ਕੇ ਨਾਮ ਰੌਸ਼ਨ।